ਧਿਆਨ ਨਾਲ ਹੈ, ਭਾਬੀ ਨੂੰ ਸੱਟ ਨਾ ਦੀ ਹਿਲਾ ਕੇ।
ਆਹੋ, ਮੈਨੂੰ ਪਤਾ ਲੱਗਾ। ਟਿੱਕਰ ਚ ਸੜਤਾ ਮੈਨੂੰ।
ਧਿਆਨ ਨਾਲ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਹਾਂ। ਤੇ ਪਿੰਡ ਆ ਗਏ ਸੀ, ਪਿੰਡ ਭਾਬੀ ਨੇ ਸੱਦਿਆ। ਭਾਬੀ ਕਹਿੰਦੀ ਜਲਦੀ ਕਿੱਥੇ ਆਓ, ਮੈਂ ਨਵੀਂ ਸਕੂਟਰੀ ਲਿੱਤੀ ਏ। ਇਹ ਮੇਰੀ ਭਾਬੀ ਨੇ ਲਿਆਂਦੀ ਨਵੀਂ ਸਕੂਟਰੀ ਤੇ ਉਹਦੀਆਂ ਅਸੀਂ ਵਧਾਈਆਂ ਦੇਣ ਆਏ ਆ ਤੇ ਨਾਲ ਮਠਾਈ ਖਾਣ ਆਏ ਆ। ਭਾਬੀ ਬਾਹਰ ਤਾਂ ਆਓ, ਵਧਾਈਆਂ ਵਾਲੀ।
ਤੁਹਾਨੂੰ ਵੀ ਪਤਾ।
ਜਿਹਦੀਆਂ ਵਧਾਈਆਂ ਬਣਦੀਆਂ ਤਾਂ ਉਹ ਤਾਂ ਆਂਦਾ ਨਹੀਂ ਆ ਬਾਹਰ।
ਹਾਂਜੀ, ਮੈਂ ਚੁੰਨੀ ਲੈ ਕੇ ਆਈ।
ਆਓ ਇਧਰ, ਲਿਆਓ ਲਿਆਓ। ਇਹ ਕਿਰਦਾ ਮਾਰ ਸਲਫ ਲੈ ਚਲੀ ਨੂੰ ਵਾਲੀ ਆਪਣੀ ਵਾਲੀ ਦੇ ਜਾਣੇ ਇੱਥੇ। ਕਲਰ ਵਧੀਆ ਯਾਰ।
ਇਹ ਕਲਰ ਸੋਹਣਾ ਲੱਗਦਾ।
ਹੂੰ ਨਾ ਡਿਸਪਲੇ ਵੀ ਨਾ ਡਿਜੀਟਲ ਦੇਤੀ ਹੈ।
ਹੂੰ।
ਹਾਂ
ਜੇ ਹੁਣ ਐਡਵਾਂਸ ਹੋ ਗਿਆ ਨਾ ਚੀਜ਼ਾਂ।
ਹੂੰ ਵਾਹ, ਡਿਜੀਟਲ। ਮਾ ਮਾਰ ਸੈਲਫ ਬਾਹਰ ਕੱਢ ਇਹਨੂੰ। ਕਰਤਾ ਸੀ ਸਟਾਰਟ ਤਾਂ ਕਰ ਨਵੀਂ ਸਕੂਟਰੀ।
ਮੈਂ ਸਕੂਟਰੀ ਦੇ ਖਰਾਬ ਹੋਈ ਵੀ,
ਖਰਾਬ ਹੋ ਗਈ ਹੈ?
ਮੈਲੀ ਹੋਈ ਵੀ ਹੈ।
ਅੱਛਾ, ਗੰਦੀ ਹੋਈ ਵੀ ਏ।
ਮੈਲੀ ਹੋਈ ਆ। ਗੰਦੀ।
ਮੈਂ ਹੀ
ਮੈਲੇ ਮੈਲੇ ਨੂੰ ਕੱਪੜੇ ਨੇ। ਭਾਬੀ ਮੋਟਰਸਾਈਕਲ ਨਾ ਨਾ ਰਗੜਦੀ।
ਆ ਮੈਂ ਤਾਂ ਝਰੀਟ ਮਾਰ ਕੇ ਮੁੜ ਜਾਂਦਾ।
ਹਾਂ, ਵੀਰੇ ਦੇ ਮੋਟਰਸਾਈਕਲ ਨੂੰ ਝਰੀਟਾਂ ਨਾ ਪਾ ਦੀ ਕਿਤੇ।
ਜਦੋਂ ਇਹਦਾ ਆ ਚੱਕਦੇ ਆ ਨਾ, ਫੇਰ ਸਟਾਰਟ ਹੁੰਦੀ ਹੈ ਇਹ।
ਹੂੰ ਸਟੈਂਡ ਇਹ ਵੀ ਫਿਰ ਵਧੀਆ।
ਇਹ ਲਵਾਇਆ, ਸਪੈਸ਼ਲ ਲਵਾਇਆ ਕਹਿ ਕੇ।
ਅੱਛਾ
ਉਹ ਦੂਜਾ ਲਾ ਕੇ ਮੈਂ ਕਿਹਾ ਉਹ ਲਾਓ ਸਟੈਂਡ ਦੂਸਰਾ।
ਅੱਛਾ, ਇਹ ਇਹ ਆਪਸ਼ਨ ਹੁੰਦੀ ਹੈ।
ਹਾਂ, ਉਹ ਜਿਹੜੀ ਇਸ ਤੋਂ ਉੱਪਰਲਾ ਮਾਡਲ ਹੈ ਉਹਦੇ ਵਿੱਚ ਆਉਂਦੀ ਹੈ, ਇਹਦੇ ਵਿੱਚ ਨਹੀਂ ਸੀ।
ਹਾਂ, ਅੱਛਾ।
ਮੈਂ ਕਿਹਾ ਜੇ ਲਾਓਗੇ ਤਾਂ ਸਕੂਟਰੀ ਲਾਂਗਾ, ਨਹੀਂ ਤਾਂ ਮੈਂ ਹੋਰ ਏਜੰਸੀ ਲਾਂਗਾ।
ਚੱਲ ਲੈ ਬੈਠ ਕੇ ਤੈਨੂੰ ਝੂਟਾ ਦਵਾ ਲਿਆ। ਬੈਠ, ਮੈਂ ਕਿ ਤੈਨੂੰ ਝੂਟਾ ਦਵਾ ਕੇ ਲਿਆ।
ਜਾ ਜਾ ਕਿਰਨ ਜਾ, ਧਿਆਨ ਨਾਲ ਹੈ, ਭਾਬੀ ਨੂੰ ਸੱਟ ਨਾ ਦੀ ਹਿਲਾ ਕੇ।
ਆਹੋ, ਮੈਨੂੰ ਪਤਾ ਲੱਗਾ। ਟਿੱਕਰ ਚ ਸੜਤਾ ਮੈਨੂੰ।
ਵਾਹ
ਸਾਇਲੈਂਟ ਸਟਾਰਟ ਹੈ ਨਾਲੇ, ਸਾਇਲੈਂਟ ਸਟਾਰਟ।
ਵੇ ਜਾਓ ਜੀ ਜਾਓ, ਬਾਏ ਬਾਏ। ਕਿੱਥੇ ਚੱਲੀਆਂ ਹੋ? ਧਿਆਨ ਨਾਲ। ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ। ਉੱਪਰ ਦਾ ਝਾੜਦੀ ਦੇਖੀ। ਆ ਜਾ ਅੰਦਰ ਜਾ।
ਚਲੀ।
ਲੋ ਜੀ ਲੋ ਲੋ ਜੀ ਲੋ ਲੋ ਜੀ, ਪਹੁੰਚ ਗਈ। ਕਿਰਨ ਨੇ ਤਾਂ ਚਲਾ ਕੇ ਨੀ ਦੇਖੀ। ਕਿਰਨ ਦਾ ਝੂਟੇ ਦਵਾ ਤੇ ਰਿਹਾ।
ਲੈ ਕੇ ਨੂੰ ਤੂੰ ਚਲਾਣ।
ਚਲਾ ਕੇ ਨਾ
ਹੂੰ, ਚਲਾਈ ਨੂੰ ਬੜਾ ਚਿਰ ਹੋਇਆ ਮੈਨੂੰ।
ਲੈ ਚਲਾ ਚਲਾ ਚਲਾ, ਐਵੇਂ ਨਾ ਸੱਟ ਨਾ ਦੇ ਕਿਤੇ ਹੈ।
ਕਿਉਂ
ਨਹੀਂ, ਉਹ ਤਾਂ ਵੈਸੇ ਕੋਈ ਗੱਲ ਨਹੀਂ।
ਨਹੀਂ ਭਾਰੀ ਲੱਗਦੀ ਏ?
ਨਹੀਂ।
ਮੈਨੂੰ ਵੀ ਲੱਗੀ ਸੀ ਪਹਿਲੇ ਦਿਨ।
ਨਹੀਂ, ਇੰਨੀ ਕੁ ਤਾਂ ਸਾਡੀ ਉਹ ਵੀ ਏ, ਯਾਮਾ ਦੀ ਸੇਮ ਹੀ ਏ।
ਹੂੰ, ਇਹ ਹੌਲੀ ਜਾਂਦੇ ਨੇ।
ਇਹ ਹੌਲੀ ਏ।
ਇਹਨੂੰ ਚੰਗੀ ਤਰ੍ਹਾਂ ਉੱਪਰ ਚੱਕ ਦੇ।
ਆਪਣੀ ਭਾਰੀ।
ਅੱਛਾ ਯਾ ਫਿਰ ਹੁਣ ਫਿਰ ਸ਼ਾਇਦ ਹਲਕੀਆਂ ਕਰਤੀ ਇਹਨਾਂ ਨੇ।
ਹਾਂ, ਹਲਕੀਆਂ ਕਰ।
ਇਹ ਭਾਰੀ।
ਤਾਂ ਹੀ ਮੇਰੇ ਜਿਹੜੇ ਉੱਥੇ ਘਰੇ ਸਾਡੇ ਹੈ ਨਾ, ਮੰਮੀ ਨਾਲ ਕੋਲ ਬੜੀ ਭਾਰੀ ਹੁੰਦੀ ਸੀ।
ਹਾਂ, ਪਹਿਲਾਂ ਫਿਰ ਭਾਰੀ ਆਉਂਦੀਆਂ ਸੀ।
ਹਮ।
ਮੈਨੂੰ ਲੱਗਦਾ ਨਾ ਉਹ ਲਾਉਣ ਲੱਗੇ ਨਾ, ਕਾਰਬਨ ਫਾਈਬਰ ਲਗਾਉਣ ਲੱਗੇ ਨੇ, ਮਜ਼ਬੂਤ ਹੁੰਦਾ ਤੇ ਪਰ ਹਲਕਾ ਹੁੰਦਾ।
ਇਹ ਕਿੱਥੋਂ ਸਟਾਰਟ ਹੁੰਦੀ ਆ?
ਬਟਨ।
ਐ ਸਕੂਟਰੀਆਂ ਨਹੀਂ ਸਟਾਰਟ ਕਰਦੀਆਂ ਹੁੰਦੀਆਂ।
ਇਹ ਸ਼ੀਸ਼ੇ ਨਹੀਂ ਲਾਏ ਇਹਨੂੰ?
ਉਤਾਰ ਦਿੱਤੇ।
ਕਿਉਂ?
ਨਾ ਭਾਬੀ, ਲਾਓ ਸ਼ੀਸ਼ੇ ਲਾ ਲਓ।
ਸ਼ੀਸ਼ੇ ਲੱਗੇ ਸੀ, ਉਹਨਾਂ ਨੇ ਉਤਾਰੇ ਨੇ ਪਰਮ ਦੇ ਪਾਪਾ ਨੇ।
ਕਿਉਂ?
ਕਿਉਂ?
ਉਹ ਤਾਂ ਥੱਲੋਂ ਕੱਢਣ ਹੁੰਦੇ।
ਉਹ ਫਾਟਕ ਦੇ ਥੱਲੋਂ ਕੱਢਣਾ ਹੁੰਦਾ ਨਾ
ਫਾਟਕ ਦੇ ਥੱਲੋਂ।
ਨਹੀਂ, ਜ਼ਰੂਰੀ ਆ ਸ਼ੀਸ਼ੇ,
ਮੈਂ
ਉਹ ਵਿੱਚ
ਬਹੁਤ ਜ਼ਰੂਰੀ ਆ।
ਲਾਵਾਂਗੀ,
ਉਹ। ਅਸੀਂ ਆਪਣੇ ਹਾਲੇ ਤੱਕ ਨਹੀਂ ਉਤਾਰੇ ਸਕੂਟਰੀ ਨੂੰ, ਕਿਉਂਕਿ ਪਿੱਛੇ ਦੇਖਣਾ ਜ਼ਰੂਰੀ ਏ।
ਮੈਂ ਲਾਵਾਂਗੀ।
ਉਹ ਗਈ, ਉਹ ਗਈ ਸਕੂਟਰੀ ਲੈ ਕੇ ਕਰਨਾ, ਜਿਵੇਂ ਚੱਲੀ ਜਾਂਦੀ ਮੈਡਮ ਸਕੂਲ ਪੜਾਉਣਾ। ਉਹ ਵੇਖੋ ਭਾਬੀ, ਗਲੀ ਕਿੰਨੀ ਦੂਰ ਲੱਗ ਰਹੀ, ਦੇਖੀ।
ਹਾਂ,
ਇਧਰ ਇਧਰ ਨੇੜੇ ਆ ਕੇ ਦੇਖ, ਹਨਾ?
ਕਾਫੀ ਦੂਰ ਲੱਗੀ। ਇਹ ਵਾਲਾ ਦੂਜਾ ਵਾਲਾ ਕੈਮਰਾ ਨਾ।
ਇਹ ਹੂੰ ਆ ਦੇਖੋ, ਹੁਣ ਨੇੜੇ ਹੋ ਗਈ ਨਾ, ਜ਼ੂਮ ਵਧੀਆ ਇਹਦਾ, ਹਨਾ? ਆ ਦੇਖੋ, ਤੇ ਉਹ ਨਹੀਂ, ਉਹੀ ਸੀ।
ਆਪਸ਼ਨ ਆਈ ਇਹਦੇ ਚ।
ਉਹ ਵੇਖੀ ਉੱਡੀ ਆਂਦੀ ਏ ਮੈਡਮ, ਉਹ ਵੇਖੀ ਹੋਲੇ।
ਤੇਜ਼ ਪਕੜਦੀ ਹੈ।
ਤੇਜ਼ ਚਲਾਉਂਦੀ ਆ ਮੈਨੂੰ।
ਉਹ ਮੈਂ ਕਿਹਾ ਤਿਲਕ ਕੇ ਗਿਰ ਜਾਂ ਜੀ ਕਿਤੇ। ਲੈ ਮੈਂ ਚਲਾਵਾਂ ਹੁਣ।
ਨਹੀਂ ਲਓ।
ਲੈ ਵੀ ਭਾਬੀ, ਬਾਹਲੀ ਘੈਂਟ ਸਕੂਟਰੀ ਹੈ।
ਹੂੰ।
ਪਤਾ ਕੀ, ਇਹਨਾਂ ਜਿਹੜੇ ਫੰਕਸ਼ਨ ਦੇ ਦੇ ਨਾ, ਉਹ ਜ਼ਿਆਦਾ ਵਧੀਆ, ਵੀ ਜਿਹੜੀ ਆਪਣੇ ਆਪ ਆਟੋ ਬੰਦ ਹੋ ਜਾਂਦੀ, ਜਿਵੇਂ ਗੱਡੀਆਂ ਬੰਦ ਹੁੰਦੀਆਂ ਨੇ, ਹਨਾ?
ਉਹ ਜ਼ਿਆਦਾ ਘੈਂਟ ਨੇ। ਸਹੀ ਗੱਲ, ਸੇਮ ਸੇਮ, ਸਹੀ ਗੱਲ।
ਔਰ ਸਟੈਂਡ ਚੱਕਣ ਨਾਲ ਹੀ ਸਟਾਰਟ ਹੋਏਗੀ।
ਔਰ ਉਹ ਤੋਂ ਉਹ ਤੋਂ ਹੌਲੀ ਆ।
ਹੌਲੀ ਹੈ, ਇਹ ਵਧੀਆ ਹੈ।
ਐਕਟਿਵਾ ਹੌਲੀ ਆ ਇਹ ਵਾਲੀ। ਜਿਹੜੀਆਂ ਪਹਿਲਾਂ ਐਕਟਿਵਾ ਆਉਂਦੀਆਂ ਸੀ, ਉਹ ਭਾਰੀਆਂ ਹੁੰਦੀਆਂ ਸੀ।
ਉਹ ਫਿਰ ਐਵੇਂ ਮੋੜ ਮੋੜ ਕੱਢਣੀ ਲੇਡੀਜ਼ ਵਾਸਤੇ ਠੀਕ ਆ।
ਹੂੰ।
ਪਤਾ ਕੀ ਹੈ, ਤੈਨੂੰ ਹੋਰ ਦੱਸਾਂ ਮੈਂ, ਜਿਵੇਂ ਸਟੈਂਡ ਵਾਲਾ ਫੀਚਰ ਵੀ ਵਧੀਆ ਲੱਗਿਆ, ਕਿ ਸਟੈਂਡ ਲੱਗਾ ਰਹਿ ਜਾਂਦਾ ਨਾ, ਗੱਡੀ ਸਟਾਰਟ ਨਹੀਂ, ਬੰਦਾ ਭੁੱਲ ਜਾਂਦਾ ਹੈ।
ਨਹੀਂ ਹੁੰਦੇ ਆ, ਭੁੱਲ ਜਾਂਦਾ ਸਟੈਂਡ।
ਇਹ ਅੱਛੇ ਫੀਚਰ ਨੇ, ਵੈਰੀ ਨਾਈਸ।
ਹਾਂ ਹਾਂ, ਇਹ ਮੈਂ ਲਗਾਇਆ ਸੀ।
ਲੋ ਜੀ, ਆ ਮੇਰੀ ਭਾਬੀ ਦਾ ਜਿਹੜਾ ਬੁਟੀਕ ਵਾਲਾ ਕਮਰਾ ਜੀ। ਆ ਕਮਰੇ ਕੱਪੜੇ ਕੁਪੜੇ ਖਾਸੇ ਪਏ ਨੇ, ਦੇਖੋ ਜੀ।
ਹੂੰ।
ਲੈਣੇ ਤੁਸੀਂ ਤੇ ਉਹਨਾਂ ਚ ਕੋਈ ਲੈ ਸਕਦੇ ਹੋ।
ਆਹੋ।
ਕਿਰਨ ਤਾਂ ਹੱਲਾ ਮਾਰਨ ਲੱਗੀ ਹੋਈ ਹੈ।
ਆ ਵੀ ਜੋਰਜੱਟ ਦੀ ਕਢਾਈ ਕਰਾਈ ਹੈ ਉਹ ਵੀ।
ਹਾਂ, ਇਹ ਕਰਾਈਏ।
ਆ ਜਿਹੜਾ ਸੂਟ ਪਾਇਆ ਨਾ, ਹੈ ਕਿਰਨ,
ਕਿਹੜਾ ਉਹ ਚਿੱਟਾ ਜਿਹਾ ਪਿਆ, ਉਹ ਕੱਢ ਚਾ।
ਆਹ ਕਲਰ।
ਇਹ ਵੀ ਸ਼ਾਹੀ ਮੁਟਿਆਰਾਂ ਦਾ ਸੂਟ ਹੈ ਨਾ?
ਹਾਂ, ਇਹਦੇ ਇਹਦੇ ਵਿੱਚ ਆਹ ਕਲਰ ਹੈਗਾ ਹੋਰ।
ਹੈਗਾ। ਆ ਜਿਹੜਾ ਦੇਖੋ ਦੋਸਤੋ, ਕਿਰਨ ਨੇ ਸੂਟ ਪਾਇਆ ਹੋਇਆ, ਸੇਮ ਆਹੀ ਕਲਰ, ਦੂਸਰਾ ਕਲਰ, ਇਹ ਵੀ
ਹਮ।
ਹੂੰ।
ਸਾਡੀ ਭਾਬੀ ਨੇ ਇਹ ਉਹ ਬਣਾਇਆ ਸੂਟ, ਕੰਪਲੀਟ ਤਿਆਰ ਕੀਤਾ ਸਾਰਾ।
ਤਿਆਰ ਕਰਾਇਆ।
ਇਹ ਸ਼ਾਹੀ ਮੁਟਿਆਰਾਂ ਦਾ ਸੂਟ ਹੈ, ਸੋਹਣਾ ਲੱਗ ਰਿਹਾ ਪਾਇਆ।
ਇੱਕ ਵਾਈਟ ਵਾਲਾ ਵੀ ਹੈਗਾ, ਜੋਰਜੱਟ ਦੇ ਆ।
ਆਹ ਵਾਲਾ ਨਾ।
ਹਾਂ, ਇਹਦੇ ਪਹੁੰਚਿਆ ਮਤਲਬ ਕਿ ਉੱਤੇ ਬਾਟਮ ਤੇ ਵਰਕ ਹੋਏਗਾ ਤੇ ਇੱਥੇ ਬਾਜ਼ੂ ਤੇ ਹੋਏਗਾ, ਕਮੀਜ਼ ਪਲੇਨ।
ਹਾਂ। ਕਮੀਜ਼ ਪਲੇਨ।
ਹੂੰ,
ਹਾਂ, ਇਹਦੇ ਨਾਲ ਆਪਾਂ ਉਹ ਲੈਸ ਵਗੈਰਾ ਲਗਾ ਸਕਦੇ ਹਾਂ।
ਵੈਰੀ ਨਾਈਸ
ਹੂੰ।
ਹਮ।
ਸੂਟ।
ਸੋਹਣਾ।
ਤਬ
ਕਲਰ ਸੋਹਣਾ ਨਾ। ਇਹਦੇ ਨਾਲ ਦੁਪੱਟਾ ਆਪਾਂ ਉਹ ਕਰਾ ਲਾਂਗੇ ਟਾਈ ਡਾਈ।
ਟਾਈ ਹੈ ਟਾਈ। ਇਹ ਇਹ ਹੁਣ ਬਾਹਾਂ ਵਾ।
ਬਲੂ ਵਾਲਾ। ਹਾਂ, ਇਹ ਬਾਹਾਂ ਨੇ ਦੋਨੋਂ।
ਇਹ ਬਾਹਾਂ ਨੇ, ਬਾਹਾਂ ਤੇ ਸੇਮ ਪੋਚੇ ਨਹੀਂ, ਇਦਾਂ
ਹਲੇ ਰੰਗ ਰੁੰਗ ਕਰਾਉਣਾ ਇਹਨੂੰ ਕਿਆ?
ਨਹੀਂ ਨਹੀਂ, ਵਾਈਟ ਹੀ ਰਹੇਗਾ।
ਹੀ ਆ ਵਰਕ। ਵਾਈਟ ਹੀ ਰਹਿਣਾ ਬੇਸ ਉਹਦਾ।
ਹਮ।
ਇਦਾਂ ਹੀ ਆ ਦੋਵੇਂ ਬਾਹਾਂ ਤੇ ਪੌਂਚੇ ਤੇ ਵੀ ਇਦਾਂ ਹੀ ਆ, ਇਹ ਵੀ ਫਲਾਵਰਸ ਨੇ ਪੌਂਚੇ ਤੇ ਵੀ।
ਹਾਂ, ਪਹੁੰਚਿਆ ਤੇ ਵੀ ਸੇਮ ਹੀ, ਇਹ ਇਹ ਪਿੱਛੇ ਹੈ ਇਹ।
ਹਮ,
ਹੂੰ
ਹਾਂ
ਇਹ
ਭਾਬੀ, ਕੋਈ ਕੁੜਤੇ ਪੜਤੇ ਪਜਾਮੇ ਵਾਲਾ ਵੀ ਹੈ ਨਹੀਂ
ਹਾਂ, ਉਹ ਉਹ ਵਾਲਾ ਵੀ ਮੈਂ ਦੇਖਾਂਗੀ।
ਕੀ?
ਕੱਪੜਾ ਲੈ ਕੇ ਆਵਾਂਗੀ।
ਆਹੋ,
ਸਾਨੂੰ ਮੈਨੂੰ ਵੀ ਕੋਈ ਕੁੜਤਾ ਕੁੜਤਾ ਪਜਾਮੇ ਦਾ।
ਸਹੀ ਗੱਲ ਏ। ਪਰਮ ਜੋ ਆਪਾਂ ਵੀ ਰੌਲਾ ਪਾ ਰਹੇ ਸੀ, ਕਹਿੰਦੇ ਉਹ ਤਾਂ ਬੰਦਿਆਂ ਦਾ ਕੋਈ ਕੱਪੜਾ ਹੈ ਨਹੀਂ।
ਹਾਂ, ਫਾਇਦਾ ਕੀ, ਕਢਾਈਆਂ ਕਢਾ ਦੋ ਸਾਡੇ ਵੀ ਕੁੜਤਿਆਂ ਤੇ,
ਸਹੀ ਗੱਲ।
ਕੁੜਤਿਆਂ ਕਲਰ।
ਕਾਲਰਾਂ ਦੇ ਕਾਲਰਾਂ ਦੇ।
ਇੱਕੋ ਜਿਹੇ ਸੂਟ ਪਾ ਕੇ।
ਆਹੋ।
ਹਮ।
ਉਹ ਦੋਸਤੋ, ਸ਼ਾਹੀ ਮੁਟਿਆਰਾਂ ਦਾ ਪੇਜ ਇੰਸਟਾਗ੍ਰਾਮ ਤੇ ਹੈਗਾ, ਫੋਲੋ ਕਰ ਲਓ ਸ਼ਾਹੀ ਮੁਟਿਆਰਾਂ ਲਿਖ ਕੇ ਇੰਸਟਾਗ੍ਰਾਮ ਤੇ, ਤੇ YouTube ਤੇ ਵੀ ਹੈਗਾ ਨਾ।
ਹਾਂਜੀ।
ਸ਼ਾਹੀ ਮੁਟਿਆਰਾਂ YouTube ਤੇ ਵੀ ਲਿਖ ਸਕਦੇ ਹੋ।
YouTube ਤੇ ਵੀ ਸੇਮ।
ਹਾਂ, ਬਾਕੀ ਜਿੰਨੇ ਵੀ ਹਾਲੇ ਤਾਂ ਚਲੋ ਅਸੀਂ ਵੈਸੇ ਵੀਡੀਓ ਬਣਾ ਰਹੇ ਹਾਂ, ਆਏ ਹੋਏ ਆ, ਪਰ ਜੇ ਤੁਸੀਂ ਇਹਦੀ ਕਲੈਕਸ਼ਨਾਂ ਦੀ ਡੀਪ ਕੱਲਾ ਕੱਲਾ ਸੂਟ ਦੇਖਣਾ ਚਾਹੁੰਦੇ ਹੋ, ਉਹਨਾਂ ਨੇ ਇੰਸਟਾਗ੍ਰਾਮ ਤੇ ਤੁਸੀਂ ਦੇਖ ਸਕਦੇ ਹੋ, ਕਾਫੀ ਸੂਟ ਮਿਲ ਜਾਣਗੇ ਤੁਹਾਨੂੰ।
ਹੂੰ, ਪੇਜ ਹੈਗਾ ਨਾ ਤੇ।
ਹੂੰ ਕਿਰਨਾ, ਸਿੱਧੇ ਹੋ ਕੇ ਦਿਖਾਓ ਜਿਹੜਾ ਆਹ ਸੂਟ ਹੈ, ਜਿਹੜਾ ਆਹ ਕਿਰਨ ਨੇ ਪਾਇਆ।
ਹਾਂ, ਇਹ
ਆਹ ਸੂਟ ਹੈ, ਦੇਖੋ ਕਿੰਨਾ ਪਿਆਰਾ ਸੂਟ ਹੈ, ਵਰਕ ਕਿੰਨਾ ਸੋਹਣਾ ਕੀਤਾ ਹੋਇਆ ਹੈ, ਬਹੁਤ ਸੋਹਣਾ ਬੁਟੀਕ ਵਰਕ। ਕੈਮਰਾ ਸਾਫ਼ ਕਰ।
ਹਾਂ।
ਇਹ ਤਾਂ ਗੰਗਾਧਰ ਹੀ ਲੱਗ ਰਿਹਾ, ਜਿਹੜਾ ਸ਼ਕਤੀਮਾਨ ਵਾਲਾ ਗੰਗਾਧਰ ਨਹੀਂ ਆ ਵਿਖਾਈ ਨਾ।
ਆਓ, ਮੈਂ ਮੈंने ਦਿਖਾਇਆ ਹੈ YouTube ਤੇ। ਹਾਂ।
ਹਾਂ, ਚੰਗਾ ਵੀਡੀਓ ਬਣਾਤੀ ਚਾਚੂ ਨੇ ਤੇਰੀ।
ਚੰਗਾ,
Bye.
Bye bye.
Bye bye.
ਤੈਨੂੰ।
ਉਹ ਜਦੋਂ ਪੜਿਆ ਨਹੀਂ ਉਦੋਂ ਪਾ ਦੇਣੀ ਵਲੌਗ ਚ।
ਆਓ ਚੰਗਾ, ਬਾਏ ਬਾਏ।
ਹੂੰ, ਬਾਏ ਬਾਏ।
ਠੀਕ ਹੈ ਵੀਰ ਜੀ, ਬਾਏ ਬਾਏ ਮਿੱਟੂ।
ਬਾਏ ਕਰ ਆ ਲੈ ਆਈ, ਪਤਾ ਨਹੀਂ ਤੁਹਾਡਾ ਘਰੋਂ ਕੋਈ ਸਮਾਨ।
ਕੀ ਹੈ?
ਇਹ ਨਾ A B C ਹੈ, ਉਹ ਚੱਕ ਕੇ ਲਿਆਵਾਂਗੇ, ਫਿਰ ਲਾਇਆ ਕਰੀ।
ਹਾਂ। ਲਓ ਜੀ, ਅਸੀਂ ਪਿੰਡੋਂ ਆ ਗਏ। ਪਿੰਡੋਂ ਆਉਂਦੇ ਸਾਰੇ ਹੀ ਰਾਜਪੁਰੇ ਸ਼ਹਿਰ ਚ ਪਹਿਲਾਂ ਹੀ ਇਹਦੀ ਸਾਈਕਲ ਲੈਣੀ ਸੀ ਇਬਾਦਤ ਦੀ, ਵੀ ਥੱਲੇ ਜਾਣਾ ਹੁੰਦਾ ਤੇ ਚੱਲ ਸਾਈਕਲ ਲੈ ਲੈਨੇ ਇਹਦੇ ਵਾਸਤੇ। ਸਾਈਕਲ ਲਈ, ਉੱਥੇ ਗੱਡੀਆਂ, ਮਤਲਬ ਗੱਡੀਆਂ ਸੀ, ਹੋਰ ਵੀ ਬੜਾ ਕੁਝ ਸੀ ਉੱਥੇ। ਛਿੱਪੀ ਨੇ ਉੱਥੇ ਵੇਖਿਆ, ਇਬਾਦਤ ਖੁਸ਼ ਹੋ ਰਹੀ ਹੈ ਵੇਖ ਕੇ, ਉਹ ਲੈ ਲਈ ਆ। ਹੁਣ ਆਣ ਕੇ ਬਹਿ ਨਹੀਂ ਰਹੀ ਉਹਦੇ ਚ, ਰੋਂਦੀ ਆ।
ਹਾਂ, ਮੈਂ ਆਪਣੇ ਪੁੱਤ ਵਾਸਤੇ ਜੀ ਵੈਗਨ ਲਿਆਂਦੀ ਏ ਆਹ ਸਪੈਸ਼ਲ। ਮੈਂ ਕਿਹਾ ਚਲੋ ਘੁੰਮੋਗੀ। ਉੱਥੇ ਦੇਖ ਕੇ ਨੇ ਕੀ ਕੀਤਾ, ਖੁਸ਼ ਹੁੰਦੀ ਰਹੀ ਹੈ। ਪਹਿਲਾਂ ਗੱਡੀ ਨੂੰ ਦੇਖ ਕੇ ਬਹੁਤ ਹੀ ਖੁਸ਼ ਹੋਈ ਵੀ ਮੈਨੂੰ ਬੜੀ ਵਧੀਆ ਚੀਜ਼ ਮਿਲ ਰਹੀ ਹੈ। ਨਾ ਜੀ, ਬਹਿੰਦੀ ਨਹੀਂ ਇਹਦੇ 'ਚ, ਰੋਂਦੀ ਹੈ, ਕਹਿੰਦੀ ਜੀ ਬਿਠਾਉਂਦੇ ਹੋ।
ਬਹਿ ਹੀ ਨਹੀਂ ਰਹੀ ਇਹਦੇ 'ਚ ਹੁਣ।
ਇੱਕ ਆਹ ਘੋੜਾ ਲਿੱਤਾ ਇਹਦਾ, ਲੱਕੜੀ ਕੀ ਕਾਟ, ਉਹ ਦੇਖਦੀ ਹੁੰਦੀ ਨਾ, ਇਹਨੂੰ ਦੇਖ ਕੇ ਵੀ ਖੁਸ਼ ਹੋਈ, ਮੈਂ ਵੀ ਲੈ ਲਿਆ।
ਬੈਠੀ ਇਹਦੇ ਤੇ ਉੱਤੇ।
ਉਹਦੀ ਸਾਈਕਲ ਕਿੱਥੇ ਖੜੀ ਇਹਦੀ? ਆ ਜਾ ਇੱਧਰ ਬੈਠ, ਬਹਿ ਜਾ, ਆ ਜਾ, ਚਲੋ ਬੈਠੋ। ਇਹਨੂੰ ਪਤਾ ਕੀ ਪਸੰਦ ਆਇਆ? ਆਹ ਇਹਦਾ ਕਿਚਨ ਸੈਟਅਪ। ਇਹ ਆਪਣੀ ਮੰਮੀ ਦੇ ਕਿਚਨ ਨੂੰ ਜਾ ਕੇ ਛੇੜਦੀ ਏ। ਮੈਂ ਇਹਨੂੰ ਇੱਕ ਆਹ ਲਿਆ ਕੇ ਲਿਆਂਦਾ ਇਹਦੇ ਵਾਸਤੇ ਪੂਰਾ ਕਿਚਨ ਸੈਟਅਪ। ਇਹਦੇ ਸੈੱਲ ਪੈਣ ਵਾਲੇ ਨੇ, ਜਗੂਗਾ, ਅੱਗ ਉੱਗ ਜੀ ਬਲੂਗੀ। ਆ ਦੇਖੋ ਕਿੰਨਾ ਸੋਹਣਾ ਕੱਪ ਕੁੱਪ ਜੇ ਲਗਾ ਕੇ ਸੀ ਸੈੱਟ ਕਰਤਾ।
ਹੂੰ, ਇਹਨੇ ਖਿਲਾਰ ਦੇਣਾ ਸਾਰਾ।
ਇਹਨੇ ਸਾਰਾ ਖਿਲਾਰ ਰਹੀ ਹੈ, ਪਰ ਮੈਂ ਪੂਰਾ ਸਵੇਰ ਦਾ ਇਹਨੂੰ ਸੈਟਿੰਗ ਫਿਟਿੰਗ ਫੁਟਿੰਗ ਕੀਤੀ ਇਹਦੀ, ਕੱਪ ਕੁੱਪ, ਇਹਦੇ ਭਾਂਡੇ ਇਹਦੇ ਆ। ਪੁੱਤ, ਉਹ ਪੁੱਤ, ਤੈਨੂੰ ਐਸ਼ਾਂ ਕਰਾਉਣ ਵਾਸਤੇ ਮੈਂ ਰੱਖਿਆ ਇੱਥੇ ਵੀ ਤੂੰ ਐਸ਼ਾਂ ਕਰ ਇਹਨਾਂ ਦੇ ਖੇਡ।
ਉਹ ਦੇ।
ਤੂੰ ਕੀ ਭਾਂਡੇ ਟਿੰਡਿਆਂ 'ਚ ਪੈ ਗਈ ਏ? ਉਹ ਤੂੰ ਭਾਂਡੇ ਟਿੰਡਿਆਂ 'ਚ ਨਾ ਰਹਿ, ਉਹ ਤੇਰੀ ਮੰਮੀ ਹੈਗੀ ਕੰਮ ਕਰਨ ਨੂੰ, ਭਾਂਡੇ ਭੁੰਡੇ ਮਾਂਜਣ ਨੂੰ। ਤੂੰ ਇੱਧਰ ਐਸ਼ਾਂ ਕਰ ਲੈ, ਸਾਰੀ ਜ਼ਿੰਦਗੀ ਭਾਂਡੇ ਭੁੰਡੇ ਹੀ ਕਰਨੇ ਨੇ।
ਸਹੀ ਗੱਲ ਆ, ਮੈਂ ਉੱਧਰ ਕਰਦਾ ਝਾੜੂ ਲੱਗਣ ਦੇ ਦੀਦੀ।
ਲੈ ਜਾਓ ਬਈ, ਫੋਰ ਬਾਈ ਫੋਰ ਆਫ ਰੋਡਰ ਲਿਆਂਦੀ ਏ।
ਹਾਂ।
ਇਹਨੂੰ ਆਹ ਪਸੰਦ ਆਈ ਪਈ ਏ।
ਹੂੰ ਜਿਵੇਂ ਕੱਢ ਰਹੇ ਹੋ ਨਾ ਸਾਰਾ ਸਮਾਨ, ਉਵੇਂ ਰੱਖਣਾ ਵੀ ਹੈ।
ਸਾਈਕਲ ਵੀ ਇਹਦੀ।
ਦਿਖਾਇਓ ਸਾਈਕਲ ਹੀ। ਆਹ ਮੈਨੂੰ ਸਾਈਕਲ ਵੀ ਬਹੁਤ ਵਧੀਆ ਲੱਗਦੀ ਕਲਰ ਦੀ। ਇੱਧਰ ਲਿਆਓ। ਆਹ ਦੇਖੋ, ਆਹ ਸਾਈਕਲ ਹੀ ਲਿਆਂਦੀ ਹੈ ਵੀ ਚਲੋ ਵਾਕ ਕਰਨ ਜਾਂਦੇ ਆ, ਸਾਈਕਲ ਤੇ ਬਹਿ ਕੇ ਥੋੜੇ ਪੈਡਲ ਪੂਡਲ ਮਾਰਨੇ ਸਿੱਖੇਗੀ। ਇਹ ਲਿਆਂਦੀ ਤਾਂ ਸੀ ਪਰਪਸ ਨੂੰ ਸੀ ਵੀ ਪੈਡਲ ਪੂਡਲ ਬੱਚਾ ਮਾਰਨੇ ਸਿੱਖ ਜਾਂਦਾ, ਪਰ ਮੇਰਾ ਦਿਮਾਗ ਮੇਰਾ ਦਿਮਾਗ ਹਿੱਲ ਗਿਆ, ਮੈਂ ਉਹਦੇ ਲਈ ਕਾਰ ਵੀ ਲਿਆਂਦੀ।
ਚਲੋ ਬਾਹਰ ਚੱਲੀਏ, ਬਾਹਰ ਚੱਲੀਏ, ਆਜੋ ਆਜੋ ਬਾਹਰ ਚੱਲੀਏ। ਭੁੜਕਦੀ ਜਾਂਦੀ ਕਿਦਾਂ ਅੰਦਰ ਨੂੰ।
ਇੱਕ ਘੋੜਾ, ਇੱਕ ਸਾਈਕਲ, ਇੱਕ ਕਾਰ ਤੇ ਇੱਕ ਭਾਂਡੇ ਵਾਲੀ ਕਿਚਨ ਹੈ। ਇਹਦੇ ਸੈੱਲ ਹੈਗੇ ਨੇ, ਸੈੱਲ ਪੈਣਗੇ ਇਹਦੇ ਚ। ਮੈਂ ਦੇਖਾ ਖੋਲ ਕੇ।
ਓਏ, ਬਟਨ ਦਬਾ ਦੋ, ਬਟਨ ਦਬਾ ਦੋ, ਬਟਨ ਬਟਨ ਦਬਾ ਦੋ, ਇੱਥੋਂ ਬਟਨ ਦਬਾ ਦੋ।
ਵਾਓ,
ਏ ਏ ਓਏ,
ਇਹ ਨਾ ਵਾਓ,
ਕਿੱਦਾਂ ਡਰੀ ਹੋਈ ਬੈਠੀ ਉਹਦੇ ਚ।
ਡਰੀ ਵੀ ਹੈ। ਆਜੋ ਆਜੋ।
ਬਟਨ ਦਬਾ ਦੋ, ਬਟਨ ਦਬਾ ਦੋ ਇੱਥੋਂ, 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 ਇੱਥੋਂ। ਆ ਵੇਖ, ਆ ਵੇਖ, ਆ ਆਏ। ਓ।
ਲਓ ਜੀ, ਇਬਾਦਤ ਨੇ ਜਿਹੜੀ ਗੱਡੀ ਲਿਆਂਦੀ ਸੀ, ਗੱਡੀ ਤਾਂ ਇਹਨੇ ਕਰ ਦਿੱਤੀ ਨਾ ਪਸੰਦ। ਅਸੀਂ ਗੱਡੀ ਵਾਪਸ ਕਰ ਆਏ ਆ। ਗੱਡੀ ਵਾਪਸ, ਆਪਣੇ ਫੋਨ ਮੇਰਾ ਕਿਰਨਾ। ਗੱਡੀ ਵਾਪਸ ਕਰਕੇ ਅਸੀਂ ਇਹਦੇ ਵਾਸਤੇ ਦੂਸਰੀ ਚੀਜ਼ ਲੈ ਆਂਦੀ ਏ ਤੇ ਉਹ ਆ ਦੇਖੋ। ਵਾਓ ਵਾਓ, ਹੂਟੇ ਮਾਟੇ ਹੂਟੇ ਮਾਟੇ, ਇਹ ਇਹਨੂੰ ਬਹੁਤ ਪਸੰਦ ਆਈ। ਹੂਟੇ ਮਾਟੇ। ਇਹਦਾ ਇਹ ਬੈਨੀਫਿਟ ਹੈ ਜੀ ਆ ਝੂਲੇ ਦਾ, ਇੱਕ ਤਾਂ ਜਿੱਥੇ ਬਾਲਕਨੀ ਚ ਲੈ ਜਾਓ, ਭਾਵੇਂ ਇਹ ਫੋਲਡ ਹੋ ਜਾਂਦਾ, ਬਿਲਕੁਲ ਬਰੀਕ ਹੋ ਜਾਂਦਾ, ਗੱਡੀ 'ਚ ਪਾ ਕੇ ਵੀ ਜਿੱਥੇ ਮਰਜ਼ੀ ਲੈ ਜਾਓ ਇਹਨੂੰ, ਫੋਲਡ ਹੋ ਜਾਂਦਾ ਤੇ ਨਾਲ ਇਹ ਭਾਵੇਂ ਜਿੱਥੇ ਮਰ ਰੱਖਣ ਦਾ ਵੀ ਸੁੱਖ ਹੈ। ਇਹ ਸਾਰੀ ਐਨ ਬਿਲਕੁਲ ਇਕੱਠੀ ਹੋ ਜਾਂਦੀ, ਚੇਅਰ ਵੀ ਐਨ ਪੂਰੀ ਇਕੱਠੀ ਐ, ਸਿੰਗਲ ਡੰਡਾ ਬਣ ਜਾਂਦਾ ਹੈ।